ਗੁਰਦਾਸਪੁਰ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੋਟਲੀ ਸੂਰਤ ਮੱਲੀ ਅੰਦਰ ਪੈਂਦੇ ਪਿੰਡ ਗਾਜ਼ੀ ਨੰਗਲ ਵਿੱਚ ਗਰੀਬ ਪਰਿਵਾਰ ਦੀਆਂ ਦੋ ਕੀਮਤੀ ਮੱਝਾਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਹੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਿਤ ਜ- ਰਜਵੰਤ ਕੌਰ ਪਤਨੀ ਸਵਰਗਵਾਸੀ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੀ ਲੜਕੀ ਸੁਖਮੀਤ ਕੌਰ ਅਤੇ ਕੋਮਲਪ੍ਰੀਤ ਕੌਰ ਅਤੇ ਗਵਾਂਢੀ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਅ, ਬੀਤੀ ਉਨੱਤੀ ਅਪ੍ਰੈਲ ਨੂੰ ਉਹ ਆਪਣੀਆਂ ਕੀਮਤੀ ਮੱਝਾਂ ਡੇਰੇ ਤੇ ਬੰਨ੍ਹ ਕੇ ਘਰ ਚਲੇ ਗਏ। ਜਦੋਂ ਸਵੇਰ ਉਹਨਾਂ ਨੇ ਦੇਖਿਆ, ਸਵੇਰੇ ਹੁੰਦੇ ਸਾਰ ਹੀ ਜਦੋਂ ਉਹਨਾਂ ਨੇ ਦੇਖਿਆ ਤੀਹ ਅਪ੍ਰੈਲ ਨੂੰ ਆ ਕੇ, ਤਾਂ ਉਹਨਾਂ ਦੀਆਂ ਦੋ ਮੱਝਾਂ ਚੋਰੀ ਹੋ ਚੁੱਕੀਆਂ ਸਨ, ਜਿਸ ਦੇ ਸੰਬੰਧ ਵਿੱਚ ਉਹਨਾਂ ਵੱਲੋਂ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਨੂੰ ਲਿਖਤੀ ਦਰਖਾਸਤ ਜਿਹੜੀ ਹੈ ਉਹ ਦਿੱਤੀ ਗਈ ਹੈ, ਪਰ ਅੱਜ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਉਹਨਾਂ ਦੀ ਮੱਝਾਂ ਦੀ ਕੋਈ ਵੀ ਉੱਗ ਸੁੱਗ ਨਹੀਂ ਮਿਲ ਰਹੀ ਹੈ। ਪੀੜਿਤ ਪਰਿਵਾਰ ਨੇ ਦੱਸਿਆ ਹੈ ਕਿ ਇਸ ਤੋਂ ਪਹਿਲਾਂ ਵੀ ਪੰਜ ਮਈ ਦੋ ਹਜ਼ਾਰ ਉੱਨੀ ਨੂੰ ਉਹਨਾਂ ਦੀਆਂ ਤਿੰਨ ਅ, ਮੱਝਾਂ ਜਿਹੜੀਆਂ ਨੇ ਉਹ ਚੋਰੀ ਹੋਈਆਂ ਸਨ, ਪਰ ਉਹਨਾਂ ਦਾ ਵੀ ਅਜੇ ਤੱਕ ਕੁਝ ਪੁਲਿਸ ਵੱਲੋਂ ਜਿਹੜੀ ਕੋਈ ਵੀ ਅ, ਸੁਰਾਗ ਜਿਹੜਾ ਉਹ ਨਹੀਂ ਮਿਲਿਆ ਹੈ। ਤੇ ਪੀੜਿਤ ਪਰਿਵਾਰ ਨੇ ਦੱਸਿਆ ਹੈ ਕਿ ਸਾਡੇ ਪਰਿਵਾਰ ਵਿੱਚ ਅਸੀਂ ਤਿੰਨ ਭੈਣਾਂ, ਇੱਕ ਛੋਟਾ ਭਰਾ, ਮਾਤਾ ਅਤੇ ਸਾਡੇ ਪਿਤਾ ਜੀ ਦੀ ਜੋ ਕਿ ਅ, ਸਵਰਗ ਸੁਧਾਰ ਗਏ ਨੇ ਅਤੇ ਸਾਡਾ ਸਾਰਾ ਕਾਰੋਬਾਰ ਇਹਨਾਂ ਮੱਝਾਂ ਦੇ ਸਿਰ ਤੇ ਹੀ ਚੱਲਦਾ ਹੈ। ਉਹਨਾਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀਆਂ ਚੋਰੀ ਹੋਈਆਂ ਮੱਝਾਂ ਦਾ ਪਤਾ ਲਗਾਇਆ ਜਾਵੇ ਅਤੇ ਸਾਨੂੰ ਬਣਦਾ ਇਨਸਾਫ ਜਿਹੜਾ ਹੈ ਉਹ ਦਿੱਤਾ ਜਾਵੇ। ਇਸ ਮੌਕੇ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਤੇ ਮੈਂਬਰਾਂ ਵੱਲੋਂ ਜਿਹੜਾ ਹੈ ਪਹੁੰਚ ਕੇ ਪੀੜਿਤ ਪਰਿਵਾਰ ਦੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਅਤੇ ਹਰ ਇੱਕ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਤੇ ਨਾਲ ਹੀ ਪੁਲਿਸ ਨੂੰ ਅਪੀਲ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਹੈ ਕਿ ਪਰਿਵਾਰ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਤੇ ਉਧਰ ਹੀ ਇਸ ਸੰਬੰਧੀ ਜਦੋਂ ਸਾਡੇ ਵੱਲੋਂ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅੰਦਰ ਐਸਐਚਓ ਕੁਲਵਿੰਦਰ ਸਿੰਘ ਨਾਲ ਜਦੋਂ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਹੀ ਚੋਰਾਂ ਦਾ ਸੁਰਾਗ ਮਿਲਣ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਹੈ ਉਹ ਦਿੱਤਾ ਜਾਵੇਗਾ।
ਸੁਖਮੀਤ ਕੌਰ ਸਰ।
ਕਿਹੜਾ ਪਿੰਡ ਹੈ?
ਗਾਜੀ ਨੰਗਲ।
ਇਹ ਜਿਹੜੀਆਂ ਮੱਝਾਂ ਖੁੱਲੀਆਂ, ਕੀ ਮਾਮਲਾ ਕੀ ਸੀ?
ਅਹ ਸਰ, ਮੈਂ ਇੱਥੇ ਆਪਣੀਆਂ ਮੱਝਾਂ ਬੰਨ੍ਹ ਕੇ ਗਈ ਸੀਗੀ ਤੇ ਸਵੇਰੇ ਆਣ ਕੇ ਵੇਖਿਆ, ਤੀਹ ਅਪ੍ਰੈਲ ਨੂੰ ਰਾਤ ਸਵੇਰੇ ਆਣ ਕੇ ਦੇਖਿਆ ਤੇ ਮੇਰੀਆਂ ਮੱਝਾਂ ਹੈ ਨਹੀਂ ਸੀਗੀਆਂ। ਮੇਰੀਆਂ ਮੱਝਾਂ ਸਿਰੋਂ ਕੰਮ ਸੀਗਾ ਤੇ ਮੇਰੀਆਂ ਮਈਆਂ ਸ- ਖੋਲ ਕੇ ਲੈ ਗਏ।
ਕਿੰਨੀਆਂ ਮੱਝਾਂ ਹੈ?
ਦੋ ਮੱਝਾਂ ਸੀ ਮੇਰੀਆਂ, ਦੋਵੇਂ ਮੱਝਾਂ ਲੈ ਗਏ।
ਕੋਈ ਇਸ ਸੰਬੰਧ ਚ ਪੁਲਿਸ ਨੂੰ ਤੁਸੀਂ ਕੋਈ ਕੰਪਲੇਂਟ ਕੀਤੀ?
ਹਾਂਜੀ, ਉਸੇ ਸੰਬੰਧੇ ਮੈਂ ਮੌਕੇ ਤੇ ਹੀ ਪੁਲਿਸ ਨੂੰ ਫੋਨ ਕੀਤਾ ਸੀਗਾ, ਥਾਣੇ ਵੱਲੋਂ ਪੁਲਿਸ ਆਈ ਸੀਗੀ ਤੇ ਕੋਈ ਹਜੇ ਇਨਕੁਆਇਰੀ ਨਹੀਂ ਹੋਈ ਹੈਗੀ। ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਤੁਹਾਡੀਆਂ ਕੋਈ ਮੱਝਾਂ ਖੁੱਲੀਆਂ?
ਹਾਂਜੀ, ਦੋ ਹਜ਼ਾਰ ਉੱਨੀ ਪੰਜ ਮਈ ਨੂੰ ਮੇਰੀਆਂ ਮਈਆਂ ਚੋਰੀ ਹੋਈਆਂ ਸੀ ਤਿੰਨ।
ਹੂੰ ਹੂੰ
ਉਦੋਂ ਮੇਰੀ ਹੈਲਪ ਕੀਤੀ ਗਈ ਸੀਗੀ, ਦਸ ਹਜ਼ਾਰ ਰੁਪਇਆ ਮੈਨੂੰ ਐਨਜੀਓ ਵੱਲੋਂ ਆਇਆ ਸੀ, ਪੰਜਾਹ ਹਜ਼ਾਰ ਰੁਪਇਆ ਮੇਰਾ ਸੁਖਜਿੰਦਰ ਸਿੰਘ ਰੰਧਾਵਾ ਨੇ ਮਦਦ ਕੀਤੀ ਸੀਗੀ। ਇਹ ਤੋਂ ਵੱਧ ਕੇ ਹੋਰ ਮੇਰੀ ਕੁਛ ਮਦਦ ਨਹੀਂ ਹੋਈ।
ਤੇ ਕੀ ਉਹ ਮੱਝਾਂ ਅਜੇ ਤੱਕ ਲੱਭੀਆਂ ਕਿ ਨਹੀਂ ਪਿਛਲੀਆਂ?
ਹਮ, ਨਹੀਂ ਸਰ।
ਤੇ ਜਿਹੜੀ ਹੁਣ ਮੱਝਾਂ ਜਿਹੜੀਆਂ ਤੁਹਾਡੀ ਇਸ ਵੇਲੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਕੋਈ ਐਕਸ਼ਨ ਨਹੀਂ ਲਿਆ ਹੈਗਾ ਸਰ ਪੁਲਿਸ ਨੇ।
ਕੀ ਆਪਾਂ ਮੰਗ ਕੀ ਕਰਦੇ ਹਾਂ?
ਸਰ, ਮੈਨੂੰ ਇਹ ਮੰਗ ਇਹੀ ਆ ਮੇਰੀ ਵੀ ਜਿਸ ਤਰ੍ਹਾਂ ਅੱਜ ਮੇਰੇ ਨਾਲ ਚੋਰੀ ਹੋਈਆਂ, ਕਿਸੇ ਹੋਰ ਦੀਆਂ ਨਾ ਚੋਰੀ ਹੋਣ, ਮੈਨੂੰ ਇਨਸਾਫ ਦਿੱਤਾ ਜਾਵੇ। ਸਰ, ਮੇਰੀ ਤੇ ਇਹੀ ਐਨਜੀਓ ਜਥੇਬੰਦੀਆਂ ਨੂੰ ਬੇਨਤੀ ਆ ਵੀ ਮੇਰੀ ਮਦਦ ਕੀਤੀ ਜਾਵੇ। ਮੇਰੇ ਫਾਦਰ ਸਾਹਿਬ ਹੈ ਨਹੀਂ ਆ, ਤਿੰਨ ਅਸੀਂ ਭੈਣਾਂ ਆ ਤੇ ਵੀਰ ਮੇਰਾ ਛੋਟਾ ਆ, ਜੋ ਕੁਝ ਵੀ ਸਾਡਾ ਮੱਝਾਂ ਦੇ ਸਿਰ ਤੋਂ ਸੀਗਾ।
ਜੀ, ਹਾਲਾਤ ਇਹ ਹੈ ਕਿ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹਨਾਂ ਨੇ ਮੱਝਾਂ ਰੱਖੀਆਂ ਸੀ, ਹੋਰ ਤੋਂ ਰੁਜ਼ਗਾਰ ਹੈ ਇਹਨਾਂ ਦਾ ਬਸ, ਹੋਰ ਕੋਈ ਸਾਧਨ ਨਹੀਂ ਆ। ਪੈਲੀ ਡੇਢ ਦੋ ਕਨਾਲਾਂ, ਉਹੀ ਪੱਠੇ ਬੀਜ ਕੇ ਇਹੀ ਕੁੜੀ ਵਿਚਾਰੀ ਮਿਹਨਤ ਕਰਦੀ ਆ। ਤੇ ਉਦੋਂ ਵੀ ਉੱਨੀ ਚ ਵੀ ਖੁੱਲ ਗਈਆਂ, ਪੁਲਿਸ ਨੂੰ ਕੰਪਲੇਂਟ ਕੀਤੀ, ਕੋਈ ਕਾਰਵਾਈ ਨਹੀਂ ਹੋਈ ਜੀ। ਅੱਜ ਫੇਰ ਉਨੱਤੀ ਤਰੀਕ ਅਪ੍ਰੈਲ ਦੀ ਨੂੰ ਫੇਰ ਮਤਲਬ ਮੱਝਾਂ ਖੁੱਲ ਗਈਆਂ ਇਹਨਾਂ ਦੀਆਂ ਤੇ ਆ ਤੁਸੀਂ ਹਾਲਾਤ ਦੇਖ ਹੀ ਰਹੇ ਜੇ। ਸਾਡੀ ਸਾਰੇ ਵੀਰਾਂ ਅੱਗੇ ਇਹੀ ਬੇਨਤੀ ਹੈ, ਐਨਜੀਓ ਵਾਲੇ ਵੀਰਾਂ ਅੱਗੇ ਵੀ, ਐਨਆਰਆਈ ਵੀਰਾਂ ਅੱਗੇ ਵੀ, ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਗਰੀਬ ਪਰਿਵਾਰ ਆ, ਇਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਆ ਤੇ ਜਿਸ ਦਿਨ ਦੀਆਂ ਮੱਝਾਂ ਖੁੱਲੀਆਂ ਨੇ ਉਸ ਦਿਨ ਦੀ ਰੋਟੀ ਪਾਣੀ ਵੱਲੋਂ ਵੀ ਵਿਚਾਰੇ ਆ ਇਦਾਂ ਹੀ ਆ। ਮੰਨ ਲਓ ਕਿ ਇਹਨਾਂ ਦਾ ਕੋਈ ਹੋਰ ਸਾਧਨ ਹੀ ਨਹੀਂ ਦਿਖਦਾ ਤੇ ਕੁੜੀਆਂ ਸਕੂਲੇ ਪੜ੍ਹਦੀਆਂ ਨੇ, ਆਪਣੇ ਹਿਸਾਬ ਲਾ ਲਓ ਕਿ ਫੀਸਾਂ ਤੋਂ ਵੀ ਵਿਚਾਰੀਆਂ ਇਦਾਂ ਰਹਿ ਰਹੀਆਂ ਨੇ। ਕਿ ਜੋ ਵੀ ਇਹਨਾਂ ਦੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਹੱਥ ਜੋੜ ਕੇ ਇਹੀ ਬੇਨਤੀ ਹੈ ਜੀ ਐਨਜੀਓ ਪਰਿਵਾਰ ਨੂੰ।
ਸਾਨੂੰ ਕੋਮਲਪ੍ਰੀਤ ਬੇਟੀ ਨੇ ਫੋਨ ਕੀਤਾ ਸੀ ਵੀ ਸਾਡੀਆਂ ਮੱਝਾਂ ਜਿਹੜੀਆਂ ਨੇ ਪਹਿਲਾਂ ਵੀ ਚੋਰੀ ਹੋ ਗਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਵੀ, ਤੇ ਹੁਣ ਵੀ ਦੋ ਹੀ ਮੱਝਾਂ ਸੀ ਸਾਡੇ ਕੋਲ, ਇਹਦੇ ਤੇ ਹੀ ਸਾਰਾ ਸਾਡਾ ਕਾਰੋਬਾਰ ਚੱਲਦਾ ਸੀ ਤੇ ਉਹ ਵੀ ਹੁਣ ਚੋਰੀ ਹੋ ਗਈਆਂ। ਪੁਲਿਸ ਨੂੰ ਕੰਪਲੇਨ ਕੀਤੀ ਆ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤੇ ਪੁਲਿਸ ਨੂੰ ਵੀ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਪੁਲਿਸ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ ਗਰੀਬ ਪਰਿਵਾਰ ਵਾਸਤੇ। ਉਹਨਾਂ ਦਾ ਕੰਮ ਧੰਦਾ ਸਾਰਾ, ਪੜ੍ਹਦੀਆਂ ਨੇ ਬੱਚੀਆਂ, ਫੀਸ ਫੂਸ ਸਾਰੀ ਉਹਨਾਂ ਦੇ ਸਿਰ ਤੇ ਚੱਲਦੀ ਆ, ਛੋਟਾ ਬ੍ਰਦਰ ਆ ਉਹਨਾਂ ਦਾ। ਤੇ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦੀ ਖੋਜਬੀਨ ਕਰਕੇ ਤੇ ਮੱਝਾਂ ਦਾ ਪਤਾ ਲਾਉਣਾ ਚਾਹੀਦਾ ਆ। ਤੇ ਸਾਨੂੰ ਐਨਜੀ ਗਰੁੱਪ ਪਾਵਰ ਵੱਲੋਂ ਆਏ ਸਾਂ ਅਸੀਂ, ਸਾਨੂੰ ਪਤਾ ਲੱਗਾ ਸੀ ਤੇ ਅਸੀਂ ਵੀ ਆਪਣੀਆਂ ਸੰਗਤਾਂ ਨੂੰ ਤੇ ਆਪਣੇ ਗਰੁੱਪ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਹੀ ਅਸੀਂ ਅਪੀਲ ਕਰਾਂਗੇ ਵੀ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਇਹ ਮਦਦ ਕੀਤੀ ਜਾਵੇ। ਅਸੀਂ ਵੈਰੀਫਿਕੇਸ਼ਨ ਕਰਨ ਵਾਸਤੇ ਆਏ ਹਾਂ, ਸਾਨੂੰ ਪਤਾ ਲੱਗਾ ਵੀ ਆਹ ਗੱਲਬਾਤ ਆ ਤੇ ਵਾਕਿਆ ਹੀ ਪਰਿਵਾਰ ਜਿਹੜਾ ਆ ਬਹੁਤ ਹੀ ਹਾਲਾਤ ਇਹਨਾਂ ਦੇ ਮਾੜੇ ਨੇ ਤੇ ਆਪਣੇ ਮਾੜੇ ਹਾਲਾਤ ਦੇ ਵਿੱਚ ਕੰਮ ਕਰ ਰਹੇ ਨੇ ਵਿਚਾਰੇ।
ਠੀਕ ਹੈ ਜੀ।
ਸਾਡੇ ਵੱਲੋਂ ਵੀ ਜੋ ਵੀ ਹੋਏਗਾ, ਅਸੀਂ ਮੈਂਬਰਾਂ ਦੇ ਨਾਲ ਹੁਣ ਸਲਾਹ ਕਰਕੇ ਤੇ ਆਪਣੇ ਯੂਥ ਪਾਵਰ ਗਰੁੱਪ ਵੱਲੋਂ ਜੋ ਵੀ ਹੋਏਗਾ, ਹੋਰ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਤੇ ਜੋ ਬਣੇਗਾ ਅਸੀਂ ਬਣਦਾ ਸਰਦਾ ਜ਼ਰੂਰ ਅਸੀਂ ਕਰਾਂਗੇ।
ਧੰਨਵਾਦ।